ਪਹਾੜਾਂ ਦੀ ਸਵੇਰ ਦੇਖੋ। ਜਾਨ ਕੱਢ ਲਈ ਇਹਨੇ ਤਾਂ। ਇੰਨੇ ਲੋਕਾਂ ਦੀ ਭੀੜ ਆ, ਇਹ ਸਾਰੇ ਲੋਕ ਸਦਾਈ ਆ ਨਾ। ਬਸ ਇੱਕੋ ਗੱਲ ਕਹੂੰਗੀ, ਰੱਬ ਤੋਂ ਵੱਡਾ ਕੋਈ ਕਲਾਕਾਰ ਹੈ ਨਹੀਂ, ਹਨਾ ਸੁੱਖ? ਜਨਾਬ ਜੀ ਉੱਠ ਗਿਆ, ਚਾਹ ਪਾਣੀ ਪੀਣ ਦਾ। ਪਹਾੜਾਂ ਦੀ ਸਵੇਰ ਦੇਖੋ। ਪਤਾ ਜੇ ਕਿੰਨਾ ਸੋਹਣਾ ਵਿਊ ਆਉਂਦਾ ਨਾ ਸਵੇਰੇ ਸਵੇਰੇ। ਸੋਲੇ ਕਿੱਥੇ ਆ?
ਸੋਲੇ ਤਾਂ ਨਹੀਂ ਆਂਦਾ।
ਸੋਲੇ, ਸੋਲੇ ਹੈ ਨਹੀਂ।
ਮੰਮੀ।
ਆਹ ਦੇ ਟਰੈਕਟਰ ਦੇਖਾਂ।
ਮੰਮੀ, ਮੇਰੀ ਸੁਣ ਲਾ।
ਮੀਂਹ ਆ ਗਿਆ।
ਮੇਰਾ ਗੱਲ ਸੁਣ ਲਾ, ਤਰੇ ਬਲੌਕ ਬਣਾਇਆ ਸੀ।
ਆ ਮੁੱਕੇ ਫਤਿਹ ਦੇਖਦਾ ਮੁੱਕੇ।
ਹਾਂ, ਉਹ ਤੇ ਟਰਾਲੇ ਤੇ ਵੀ ਮੁੱਕੇ ਹੁੰਦੇ।
ਅੱਛਾ।
ਇਹ ਨਹੀਂ ਸਾਡਾ ਟਰਾਲਾ।
ਹਾਂ।
ਸਾਡਾ ਟਰਾਲਾ ਇੱਧਰ ਉੱਪਰ
ਪਿੱਛੇ ਆ? ਇਹ ਨਹੀਂ ਹੈਗਾ ਨਾ?
ਨਹੀਂ।
ਉਹ ਵਾਲਾ ਆ।
ਨਹੀਂ, ਇਹਨੂੰ ਮੜੂਗਾ ਤਾਂ ਉੱਥੇ ਜਾਊਗਾ।
ਅੱਛਾ, ਮੁੜ ਕੇ ਉੱਧਰ ਜਾ ਕੇ।
ਉੱਪਰ ਇਹਨੂੰ ਤਾਂ ਬਾਤੂ ਤੁਹਾਨੂੰ ਜਰਾ ਤੁਹਾਨੂੰ ਦੱਸ ਦੂਗਾ।
ਅੱਛਾ, ਤੂੰ ਤਾਂ ਰਹਿਣਾ ਹੀ ਬਹੁਤ ਸੋਹਣੀ ਜਗ੍ਹਾ ਤੇ ਆ, ਹੈ ਮੁੰਤਾਨੀਆਂ 'ਚ। ਤੈਨੂੰ ਪਿਆਚੇ ਆ? ਫਤਿਹ, ਤੂੰ ਵੀ ਇੱਥੇ ਰਹਿ ਲਾ।
ਐ ਮੰਮੀ, ਤੁਸੀਂ ਨਹੀਂ ਖਾ ਦੋਗੇ।
ਕਿੱਥੇ, ਮੰਤਾਨੀਆਂ ਦੇ?
ਹਾਂ।
ਡੈਡੀ ਨੂੰ ਕਹਿ ਮੈਂ ਬਣਾਉਣਾ, ਡੈਡੀ ਨੂੰ ਕਹਿ। ਕੀ ਹੋਇਆ? ਤੂੰ ਗੁੱਸੇ ਆ? ਓਏ, ਇਹ ਗੁੱਸੇ ਹੋ ਗਈ। ਕੀ ਹੋਇਆ ਸੀਗਾ? ਉਰੇ ਆ, ਉਰੇ ਆ ਮੇਰਾ ਪੁੱਤ, ਉਰੇ ਆ। ਸ਼ੇਰੇ ਸ਼ੇਰੇ, ਉਹ ਉਰੇ ਆ, ਆ ਜਾ, ਆ ਜਾ ਕੱਕਲਾ ਤੈਨੂੰ। ਕੀ ਗੱਲ ਹੋਈ ਤੈਨੂੰ? ਗੁੱਸੇ ਆ? ਹੈ ਖੇਡੀ ਕਰ ਲੈ, ਜਾ ਬਾਹਰ ਖੇਲਣਾ। ਇਹ ਤਾਂ ਬੋਲਦੀ ਨਹੀਂ। ਇਹ ਕੱਲ ਵਾਂਗੂ ਹੀ ਹੋ ਗਈ ਫੇਰ ਦੁਬਾਰਾ। ਤੂੰ ਕੱਲ ਵਾਂਗੂ ਗੁੱਸੇ ਹੋ ਗਈ ਸਾਰਿਆਂ ਨਾਲ। ਓਏ ਉਹ ਕੱਦੂਆ, ਬਾਈ ਮਾਰੇ ਤੈਨੂੰ।
ਨਹੀਂ ਹੁੰਦੀ, ਮੈਂ ਕਹਿ
ਅੰਕਲ ਕੋ ਚਲ ਜਾ। ਹੈ ਨਹੀਂ ਬੋਲਦੀ ਭਾਈ। ਮਾਰਿਓ ਭਾਜੀ ਗੇੜਾ ਹੁਣ ਹੈ ਹੋਰ।
ਨਾ ਜੇ ਇੱਧਰ ਰਹੀ।
ਚਲੋ ਠੀਕ ਹੈ ਦੀਦੀ, ਓਕੇ, ਬਾਏ ਬਾਏ।
ਵੀ ਆਉਣਾ ਹੁਣ।
ਹਾਂ, ਆਵਾਂਗੇ, ਹੁਣ ਤੁਸੀਂ ਆਓ ਪਹਿਲਾਂ। ਬਾਏ ਲਾਡੇ ਨਾ ਜੇ।
ਨਾਲੇ ਲੈ ਜਾਓ।
ਮੈਂ ਤਾਂ ਕਿਹਾ, ਮੈਂ ਕਿਹਾ ਆਇਆ ਚਲੀਏ, ਬੋਲਦੀ ਨਹੀਂ।
ਨਾਲੇ ਚੱਲ ਜਾ ਆਂਟੀ ਦੇ।
ਚੱਲ ਫਤਿਹ, ਵਿੱਚ ਬੈਠ। ਚਲ ਚਲੋ ਠੀਕ ਹੈ, ਚਲ ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ। ਚਲੋ ਬਾਈ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਚਲੋ ਸਹੀ ਹੈ ਭਾਜੀ, ਓਕੇ ਓਕੇ।
ਓਕੇ।
ਲਓ ਜੀ, ਤੁਰ ਪਏ ਆਂ ਅਸੀਂ ਹੁਣ ਇੱਕ ਨਵੀਂ ਜਗ੍ਹਾ ਐਕਸਪਲੋਰ ਕਰਨ। ਇੱਥੇ ਭਾਜੀ ਹੁਣਾਂ ਦੇ ਪਿੰਡ ਤੋਂ ਹੈਗੀ ਆ 100 ਕਿਲੋਮੀਟਰ ਦੂਰ। ਆਹ ਲਾਗੋ ਰਾਤ ਦੇਖੀ ਸੀ, ਆਹੀ ਸੀ ਨਾ ਸੁੱਖੋ ਲਾਗੋ ਜਿਹੜੀ ਰਾਤ ਦੇਖੀ ਸੀ? ਹਾਂ। ਤੇ ਆ ਟਨਲ ਆ ਗਈ ਆ। ਹੁਣ ਅਸੀਂ ਪਹੁੰਚ ਕੇ ਤੁਹਾਨੂੰ ਸਿੱਧਾ ਉੱਥੇ ਮਿਲਾਂਗੇ। ਜੇ ਰਾਸਤੇ 'ਚ ਵਿਊ ਸੋਹਣੇ ਆਏ ਤੇ ਤੁਹਾਨੂੰ ਦਿਖਾਉਂਗੀ। ਮਿਲਦੇ ਆ ਫਿਰ। ਹਾਂਜੀ, ਪਾਰਕਿੰਗ ਲਾਤੀ ਆ ਅਸੀਂ, ਪਾਰਕਿੰਗ ਪੈਸਿਆਂ ਵਾਲੀ ਆ। ਤੇ ਤੁਸੀਂ ਪਹਾੜ ਦੇਖੋ, ਵਿਊ ਦੇਖੋ, ਮਾਈ ਗੌਡ, ਜਾਨ ਕੱਢ ਲਈ ਇਹਨੇ ਤਾਂ, ਕਿ ਨਹੀਂ ਸੁੱਖ? ਲੈ, ਹੁਣ ਤੁਹਾਨੂੰ ਲੇਕ ਦਿਖਾਵਾਂਗੇ। ਲਾਗੋ ਦੀ ਕਰੇਜ਼ਾ ਨਾਂ ਆ ਇਹਦਾ, ਹਨਾ? ਕਰੇਜ਼ਾ ਹੀ ਆ ਨਾ ਸੁੱਖ? ਕਰੇਜ਼ਾ।
ਤੂੰ ਭਰਿਆ, ਤੈਨੂੰ ਪਤਾ ਨਹੀਂ।
ਤੁਹਾਨੂੰ ਵੀ ਪਤਾ ਹੀ ਆ। ਲਾ ਲਓ, ਲਾ ਲਓ, ਫੋਟੋਆਂ ਖਿਚਾਉਣ ਨੂੰ। ਇਹ ਤੇ ਐਨਕਾਂ ਚੱਜ ਨਾਲ ਲਾਓ ਉਹਦੇ। ਫਤਿਹ, ਵਿਊ ਕਿੱਦਾਂ ਲੱਗਦਾ? ਨਿਹਾਲ, ਵਾਓ, ਨਿਹਾਲ ਕਹਿੰਦਾ, ਮੇਰਾ ਪੁੱਤ ਕਹਿੰਦਾ ਵਾਓ। ਮਾਈ ਗੌਡ।
ਵਾਟ ਦੇਖ ਮੈਂ ਜੇ 200 ਕਿਲੋਮੀਟਰ ਤੋਂ ਉੱਤੇ ਤਾਂ ਫੇਰ ਜਦੀ।
250 ਕਿਲੋਮੀਟਰ ਆ ਘਰ। ਵਾਓ। ਭੀੜ ਬਹੁਤ ਜ਼ਿਆਦੀ, ਇੱਧਰ ਦੀ ਦੇਖਦੇ ਆ। ਪਤਾ ਕਿੱਦਾਂ ਦੀ ਲੱਗੀ ਹੈ ਬੈਲੋ? ਓ ਹੋ ਹੋ ਹੋ।
ਕੁਛ ਨਹੀਂ।
ਕੁਛ ਨਹੀਂ ਆ। ਓ ਯਾਰ, ਤੇਰੇ ਤੋਂ ਕੀ ਪੁੱਛਣਾ, ਛੱਡ। ਮੈਨੂੰ ਪੁੱਛੋ ਸਾਰੇ ਜਾਣੇ।
ਫਤਿਹ, ਦੱਸ ਦੇ ਤੂੰ, ਦੱਸ ਦੇ।
ਫਤਿਹ, ਦੱਸ ਕਿੱਦਾਂ?
ਵਧੀਆ ਨਹੀਂ।
ਸੀ ਨੋ ਨੋ ਗੋ।
ਚਲੋ, ਸਾਡਾ ਕੰਮ ਇਦਾਂ ਮੂੰਹ ਤੇ ਕਹਿ ਦਈਦਾ ਅਸੀਂ ਇਦਾਂ।
ਇੱਥੇ ਇੰਨੇ ਲੋਕਾਂ ਦੀ ਭੀੜ ਆ, ਇਹ ਸਾਰੇ ਲੋਕ ਸਦਾਈ ਆ ਨਾ ਜਿਹੜੇ ਇਹਨੂੰ ਦੇਖਣ ਆਏ ਆ।
ਉਹ ਰਾਹ 'ਚ ਇਸ ਤੋਂ ਵਧੀਆ ਵਧੀਆ ਲੋਕੇਸ਼ਨ ਹੈਗੀਆਂ ਤੁਹਾਡੇ ਤੋਂ, ਹੁਣ ਉਹਦਾ ਕੀੜਾ ਫਸਿਆ ਵੀ ਜਾਣਾ ਹੀ ਜਾਣਾ।
ਹਾਂ, ਇਹ ਤਾਂ ਹੈ।
ਦੇਖੋ ਤਾਂ ਇੰਨੀ ਸੋਹਣੀ ਆ ਲੇਕ, ਰੰਗ ਉਹਦਾ ਗ੍ਰੀਨ ਆ ਤੇ ਪਹਾੜ ਦੇਖੋ ਕਿੰਨੇ ਸੋਹਣੇ। ਇਹ ਹੁਣ ਦੱਸ, ਹੁਣ ਤੈਨੂੰ ਵਧੀਆ ਨਹੀਂ ਲੱਗਦਾ ਇਹ?
ਚਾਚੇ ਨੂੰ।
ਹੈ, ਹੁਣ ਕਾਹਤੇ ਵਧੀਆ ਲੱਗਦਾ? ਪਹਿਲਾਂ ਤਾਂ ਡੈਡੀ ਮਗਰ ਲੱਗ ਗਿਆ ਸੀਗਾ।
ਜੇਬਾਂ ਨਾ ਖੁੱਲ ਜਾਣੀਆਂ ਜੇਬਾਂ ਮੈਂ ਨਹੀਂ।
ਇੱਥੇ ਆਉਣਾ ਚਾਹੀਦਾ ਨਾ ਸਾਰਿਆਂ ਨੂੰ, ਆਉਣਾ ਚਾਹੀਦਾ, ਇੱਕ ਵਾਰ ਤਾਂ ਆਉਣਾ ਚਾਹੀਦਾ ਸਾਰਿਆਂ ਨੂੰ।
ਪੈਸੇ ਦੀ ਬਰਬਾਦੀ ਹੈ, ਕੁਛ ਨਹੀਂ।
ਪੈਸੇ ਕਿਹੜਾ ਕਿਤੇ ਲੈ ਜਾਣੇ ਆ?
ਪੈਸੇ ਹੈਗੇ ਕਿਹੜੇ?
ਜ਼ਿੰਦਗੀ ਜੀਣੀ, ਇਹ ਇੱਕ ਮੈਮਰੀ ਬਣਦੀ ਆ। ਪੈਸੇ ਹੱਥਾਂ ਦੀ ਮੈਲ ਆ।
ਸਾਰਾ ਕਿੱਥੇ ਜ਼ੀਰੋ ਕਰਨਾ, ਫਰਕ ਪਿਆ ਦਿਮਾਗ 'ਚ। 2 ਕਿਲੋਮੀਟਰ 3 ਇੱਥੋਂ ਮੁੜੇ ਆਉਣਾ ਹੁੰਦਾ। ਉਹ ਦੇਖ ਲਓ ਦੀਪੋ ਮੈਂ ਅੰਕੁਰਾ।
ਬਸ ਉੱਥੇ ਦਿੱਕਰ ਆ, ਉੱਥੇ ਲਾਸਟ ਵਿਊ ਨਹੀਂ, ਉਧਰੋਂ ਵੀ ਹੈਗਾ, ਉਧਰ ਵੀ ਲੋਕ ਖੜੇ ਆ, ਜਿੱਧਰ ਮਰਜ਼ੀ ਚਲ ਜਾਓ। ਹਾਂ, ਲੈ ਇੱਥੇ ਖੜੇ ਹੋ।
ਉੱਤੋਂ ਦੀ ਘੁੰਮ ਕੇ ਜਾਂਦੀ ਹੈ।
ਵਾਓ, ਇੰਨਾ ਸੋਹਣਾ ਵਿਊ ਆਉਂਦਾ, ਇੰਨੀ ਸੋਹਣੀ ਲੇਕ ਆ, ਇੰਨੀ ਸ਼ਾਂਤੀ ਮਿਲਣ ਡਈ ਆ। ਇਹ ਨਾ, ਇਹ ਮੇਰਾ ਮੂਡ ਖਰਾਬ ਕਰਦੇ ਆ ਰਾਸਤੇ 'ਚ ਵੀ ਆ ਕੇ ਵੀ, ਕਿਉਂਕਿ ਮੈਂ ਆਪਣੀ ਪਸੰਦ ਵਾਲੀ ਜਗ੍ਹਾ ਤੇ ਜਾਣਾ ਚਾਹੁੰਦੀ ਆ, ਮੈਂ ਲੈ ਕੇ ਆਉਂਦੀ ਆ, ਤਾਂ ਇਹ ਇਹਨਾਂ ਦਾ ਮੂੰਹ ਇਦਾਂ ਹੁੰਦਾ। ਭਾਵੇਂ ਇਹਨਾਂ ਨੂੰ 5 ਕਿਲੋਮੀਟਰ ਤੇ ਲੈ ਜਾਓ, ਭਾਵੇਂ 50 ਤੇ ਲੈ ਜਾਓ, ਚਾਹੇ 500 ਕਿਲੋਮੀਟਰ ਤੇ ਲੈ ਜਾਓ, ਇਹਨਾਂ ਦਾ ਮੂੰਹ ਐਂ ਹੀ ਰਹਿਣਾ।
ਉਹਦਾ ਵੀ ਇਦਾਂ ਹੀ ਆ, ਉਹ ਜਿਹੜੀ ਬਟਕ ਜਾਂਦੀ ਹੈ ਉਹ ਦੱਸ।
ਉਹਦੇ ਕਿੰਨੀ ਖੁਸ਼ ਆ।
ਖੁਸ਼ ਕਿੱਥੇ ਆ?
ਬਾਹਰ ਆ ਕੇ ਬੰਦੇ ਨੂੰ ਖੁਸ਼ ਹੋਣਾ ਚਾਹੀਦਾ। ਇਹ ਸੋਹਣੀ ਲਾਗੋ ਇਹਨੂੰ, ਇਹ ਪੱਥਰ ਪਾ ਪਾ ਕੇ ਥੋੜੀ ਪੂਰਨੀ ਆ, ਹਨਾ ਨਿਆਲੇ?
ਉਹਨੇ ਮੰਮੀ ਸੱਸ ਕਿੰਨੀਆਂ ਆ ਉਹਦੇ ਪਿੱਛੇ।
ਉਹ ਪੁੱਤ ਕੋਈ ਨਹੀਂ, ਉਹ ਪਹਿਲੀਆਂ ਹੀ ਆ, ਪੁਰਾਣੀਆਂ ਹੀ ਆ। ਸੋਹਣਾ ਲੱਗਾ ਨਾ, ਬਹੁਤ ਹੀ ਸੋਹਣੀ ਆ। ਇਹਦੇ ਪੂਰੇ ਆਲੇ ਦੁਆਲੇ ਆਪਾਂ ਘੁੰਮ ਸਕਦੇ ਆ ਇੱਥੇ ਵਾਪਸ। ਦੇਖੋ ਲੋਕਾਂ ਦੀ ਭੀੜ, ਬਹੁਤ ਜ਼ਿਆਦਾ ਭੀੜ ਆ। ਉੱਥੇ ਤਾਂ ਖੜੇ ਹੋਣ ਨੂੰ ਜਗ੍ਹਾ ਹੈ ਨਹੀਂਗੀ।
ਇਹਨਾਂ ਦਾ ਕੰਮ ਇਹੀ ਆ ਵੀ ਜਿੱਥੇ ਕਿਤੇ ਪਾਣੀ ਆਉਂਦਾ।
ਇਹ ਤਾਂ ਇਹੀ ਕਰਦੇ ਆ, ਇਹ ਜਿੱਥੇ ਮਰਜ਼ੀ ਲੈ ਜਾਣ ਇਹਨਾਂ ਨੇ ਪਾਣੀ।
ਸਾਰੇ ਇੰਡੀਅਨ ਨਹੀਂ ਕਰਦੇ, ਨਹੀਂ ਨਹੀਂ।
ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ।
ਪਾਣੀ 'ਚ ਬੱਟੇ ਸੁੱਟਣਾ ਪੂਰ ਲੈਣਾ ਅੱਜ।
ਬਸ। ਇਹਨਾਂ ਨੂੰ ਪਤਾ ਇਦਾਂ ਨਹੀਂ ਕਰੀਦਾ, ਇੰਨੀਆਂ ਸੋਹਣੀਆਂ ਜਗ੍ਹਾ ਨੂੰ ਇਦਾਂ ਸੰਭਾਲ ਕੇ ਰੱਖਣਾ ਚਾਹੀਦਾ।
ਮੰਮੀ, ਉਹਨਾਂ ਨੇ ਅੱਗੇ ਸੱਟਿਆ।
ਇਦਾਂ ਪੱਥਰ ਪਾ ਪਾ ਕੇ ਵੀ ਪੱਥਰ ਹੀ ਰਹਿ ਜਾਣੇ, ਪਾਣੀ ਤਾਂ ਸਾਰਾ ਹਟ ਜਾਣਾ ਹੈ। ਕੀ ਆ?
ਉਹਦੇ ਮੁੱਸੇ।
ਦੋਵੇਂ।
ਇੱਧਰ ਨੂੰ।
ਹਾਂ, ਮੱਛੀਆਂ ਵੀ ਆਈਆਂ। ਪਾਣੀ ਕਿੰਨਾ ਕਲੀਅਰ ਆ ਨਾ।
ਨਹੀਂ ਨਹੀਂ, ਕਲੀਅਰ ਕਿੱਥੇ?
ਯਾਰ, ਕਲੀਅਰ ਹੀ ਆ ਦਿਸਣ ਡਿਆ ਥੱਲੇ।
ਮੰਮੀ।
ਇਹ ਸਾਰਾ ਪਹਾੜਾਂ ਦਾ ਪਾਣੀ ਆ, ਤਾਂ ਕਰਕੇ ਕਲੀਅਰ ਆ।
ਲਾਗੋ ਚਿੱਟਾ ਉਹ ਪਿੱਛੇ ਹੈਗੇ ਲਾਗੋ।
ਇਦਾਂ ਦੀਆਂ ਜਗ੍ਹਾ ਦੇਖ ਕੇ ਬਸ ਇੱਕੋ ਗੱਲ ਕਹੂੰਗੀ, ਰੱਬ ਤੋਂ ਵੱਡਾ ਕੋਈ ਕਲਾਕਾਰ ਹੈ ਨਹੀਂ, ਹਨਾ ਸੁੱਖ? ਸਭ ਤੋਂ ਵੱਡਾ ਰੱਬ ਹੀ ਆ ਕਲਾਕਾਰ, ਉਸ ਤੋਂ ਪਰੇ ਕੁਝ ਨਹੀਂ ਹੈਗਾ। ਪ੍ਰਮਾਤਮਾ ਨੇ ਇੰਨੇ ਇੰਨੇ ਸੋਹਣੇ ਸੋਹਣੇ ਚੀਜ਼ਾਂ, ਦੁਨੀਆ ਬਹੁਤ ਸੋਹਣੀ ਬਣਾਈ ਆ, ਤੇ ਸਾਡੇ ਵਰਗਿਆਂ ਨੂੰ ਇਹ ਥਾਂ, ਇਦਾਂ ਦੀਆਂ ਜਗ੍ਹਾ ਐਕਸਪਲੋਰ ਕਰਨੀਆਂ ਚਾਹੀਦੀਆਂ ਕਿ ਨਹੀਂ?
ਨਹੀਂ ਕਰਨੀ, ਇਹ ਜ਼ਿਆਦਾ ਦੁਨੀਆ ਆਉਂਦੀ, ਬਰਫ਼ ਪਿਘਲਦੀ ਉੱਤੇ।
ਇਸ ਗੱਲੋਂ ਹੈ ਵੀ ਹਾਂ ਵੀ ਆ ਹੁਣ ਜਿੱਦਾਂ ਗਰਮੀਆਂ ਦੇ ਵਿੱਚ ਹੀ ਘੁੰਮਣ ਵਾਲਾ ਹੁੰਦਾ ਤੇ ਟੂਰਿਸਟ ਇੰਨੇ ਆਏ ਹੋਏ ਆ ਨਾ, ਉੱਥੇ ਖੜੇ ਹੋਣ ਨੂੰ ਜਗ੍ਹਾ ਹੈ ਨਹੀਂਗੀ।
ਨਹੀਂ ਆਉਣਾ ਚਾਹੀਦਾ।
ਚਲੋ ਆਜੋ।
ਹੁਣ ਪਿੱਛੇ ਵੀ ਦੇਖ ਲਓ ਤੁਸੀਂ।
ਦੇਖੋ ਹੁਣ ਕਲਰ ਹੋਰ ਜ਼ਿਆਦਾ ਜ਼ਿਆਦਾ ਦਿਸਣ ਦਾ ਹਨਾ ਉਹਦੇ। ਆਹ ਦੇਖੋ ਵਿੱਚ ਕਿੱਦਾਂ ਪੱਥਰ ਦਿਸਣ ਦਾ, ਕਿੰਨਾ ਕਲੀਅਰ ਆ ਪਾਣੀ।
ਤੇ ਇਹਨਾਂ ਨੇ ਇੱਥੇ ਆ ਕੇ ਵੀ ਟਿਕਟੋਕ ਚਲਾਉਣੀ ਹੁੰਦੀ ਆ। ਇੰਜੋਏ ਕਰੋ ਯਾਰ ਆਲਾ ਦੁਆਲਾ। ਇਹ ਲੋਕ ਨੇਚਰ ਨੂੰ ਬਹੁਤ ਪਿਆਰ ਕਰਦੇ ਆ। ਨੇਚਰ ਨੂੰ ਇਹਨਾਂ ਨੇ ਇੰਨਾ ਸੰਭਾਲਿਆ ਆ।
ਮੰਮੀ ਯਾਰ, ਕਿੰਨੇ ਉੱਪਰ ਜਾਂਦੇ।
ਤੇ ਹੁਣ ਇਸ ਟਾਈਮ ਇੱਥੇ ਟੈਂਪਰੇਚਰ ਵੀ 18 ਜਾਂ 19 ਡਿਗਰੀ ਆ। ਤੇ ਜਿੱਥੇ ਅਸੀਂ ਰਹਿੰਦੇ ਆ, ਜਿਸ ਏਰੀਏ 'ਚ, ਉੱਥੇ ਸਗੋਂ 30 31 ਜਾਣ ਡਿਆ ਨਾ, ਕਿ ਵੱਧ ਹੀ ਜਾਣ ਡਿਆ, 33 34 ਜਾਣ ਡਿਆ ਟੈਂਪਰੇਚਰ। ਅੱਧ ਦਾ ਹੀ ਲਾ ਲਓ। ਮੌਸਮ ਇੱਥੇ ਠੰਡਾ ਹੈ ਪਹਾੜਾਂ ਦੇ ਵਿੱਚ।
ਕਿਲੋਮੀਟਰ ਵੀ ਦੇਖੋ ਕਿੰਨੇ ਆ ਨਾ।
ਹਾਂ, ਕਿਲੋਮੀਟਰ ਵੀ ਹੁਣ ਅਸੀਂ 250 ਕਿਲੋਮੀਟਰ ਦੂਰ ਆਏ ਆ। ਭਾਜੀ ਹੁਣਾਂ ਦੇ ਘਰ ਤੋਂ ਇੱਥੇ ਤੇ ਆਉਣ ਨੂੰ 100 ਕਿਲੋਮੀਟਰ ਸੀ ਤੇ ਸਾਨੂੰ 100 ਕਿਲੋਮੀਟਰ ਇੰਨਾ ਗੰਦਾ ਰਸਤਾ ਸੀਗਾ, ਸਾਨੂੰ 2.5 ਘੰਟੇ 100 ਕਿਲੋਮੀਟਰ ਕਰਕੇ ਇੱਥੇ ਆਉਣ ਨੂੰ ਲੱਗ ਗਏ, ਹਨਾ? ਜਦੋਂ ਮੈਂ ਵੀ ਨਹੀਂ ਆਈ ਸੀ, ਮੈਂ ਰੀਲਾਂ ਦੇਖਦੀ ਸੀ, ਫੋਟੋਆਂ ਦੇਖਦੀ ਸੀ, ਮੇਰਾ ਵੀ ਦਿਲ ਕਰਦਾ ਹਾਏ ਕਦੋਂ ਮੈਂ ਜਾਊਂਗੀ। ਫਾਈਨਲੀ ਅੱਜ ਮੈਂ ਆ ਗਈ ਤੇ ਮੈਨੂੰ ਲਿਆਉਣ ਵਾਲੇ, thank you ਤੁਹਾਡਾ, ਇੰਨੀਆਂ ਸੋਹਣੀਆਂ ਸੋਹਣੀਆਂ ਜਗ੍ਹਾ ਦਿਖਾਉਣ ਲਈ।
ਉਹ ਭਰਾ ਮੈਂ ਫਸੇ ਹੀ ਨਾ।
ਫਸੇ ਹੀ ਆ ਉਹ ਭਾਵੇਂ, ਸਾਰੇ ਫਸੇ ਹੀ ਹੁੰਦੇ ਆ। ਇਹਨਾਂ ਨੇ ਪੂਰੇ ਆਲੇ ਦੁਆਲੇ ਜਿੱਦਾਂ ਬਾਗਲਾ ਕੀਤਾ ਆ, ਥੋੜੀ ਥੋੜੀ ਜਗ੍ਹਾ ਛੱਡ ਕੇ ਇੱਦਾਂ ਬੈਂਚ ਲਗਾਏ ਆ ਵੀ ਜੇ ਕੋਈ ਥੱਕ ਜਾਂਦਾ ਹੈ ਤੇ ਬੈਠ ਕੇ ਰੈਸਟ ਕਰ ਲਵੇ, ਜੇ ਕੁਝ ਖਾਣ ਪੀਣ ਲਿਆਇਆ ਬਹਿ ਕੇ ਖਾ ਪੀ ਵੀ ਸਕਦਾ ਹੈ। ਹਾਂ, ਆਹਾ, ਇੱਥੇ ਵੀ ਬੈਂਚ ਲੱਗਾ, ਬਹੁਤ ਆਏ ਆ। ਹੁਣ ਅਸੀਂ ਗੇੜਾ ਕੱਢ ਕੇ ਆਏ ਆ। ਸੋ ਕਿੰਨਾ ਟਾਈਮ ਹੋ ਗਿਆ ਉਹ ਗੇੜਾ ਕੱਢੇ ਨੂੰ? ਟਾਈਮ ਕਿੰਨਾ ਕੁ ਲੱਗਾ ਗੇੜਾ ਕੱਢਣ ਨੂੰ?
ਲੱਗ ਹੀ ਗਏ 15-20 ਮਿੰਟ।
ਅਸੀਂ ਤੇਜ਼ ਤੁਰੇ ਆ। ਜੇ ਮਜ਼ੇ ਨਾਲ ਬੰਦਾ ਤੁਰੇ ਫਿਰ ਅੱਧਾ ਪੌਣਾ ਘੰਟਾ ਆਰਾਮ ਨਾਲ ਆ, ਮਜ਼ੇ ਮਜ਼ੇ ਨਾਲ ਤੁਰੇ ਜੇ। ਹਾਂ, ਹਜੇ ਵੀ ਥੋੜੀ ਬਾਟ ਹੈਗੀ ਆ ਤੁਰ ਕੇ ਜਾਣ ਨੂੰ, ਮਤਲਬ 20 ਕੁ ਮਿੰਟ ਲੱਗ ਗਏ ਸਾਨੂੰ। ਸਨੋ ਪੁੱਤ ਠੰਡ ਦੇ ਵਿੱਚ ਪੈਂਦੀ, ਸਿਆਲਾਂ ਨੂੰ ਪੈਂਦੀ ਆ, ਸਿਆਲਾਂ ਨੂੰ ਇਹ ਜੰਮ ਜਾਂਦੀ ਆ ਪੂਰੀ ਲੇਕ।
ਮੰਮੀ, ਅੱਖੀ ਕਿੱਥੇ ਗ੍ਰੀਜੋ ਮੁੰਟਾਨੀਆ।
ਹਾਂ।
ਉਹ ਵੀ
ਉਹ 'ਚ ਵੀ ਸਨੋ ਪੈਂਦੀ ਆ। ਵਾਓ।
ਉਹਦੇ ਮੰਮੀ ਮੋਟਰਸਾਈਕਲ।
ਜਿੰਨਾ ਮਰਜ਼ੀ ਦੇਖ ਲਓ ਕੁਦਰਤ ਨੂੰ, ਦਿਲ ਨਹੀਂ ਭਰਦਾ ਇਹਨੂੰ ਦੇਖ।
ਇੱਦਾਂ ਦੇਖਣਾ ਗੱਡੀ।
ਹਨਾ?
ਮੇਰਾ ਜੀ ਕਰਦਾ ਛੇਤੀ ਘਰ ਨੂੰ।
ਇਹਨਾਂ ਦਾ ਦਿਲ ਕਰਦਾ ਹੁਣ ਛੇਤੀ ਘਰ ਨੂੰ ਚੱਲ ਚੱਲੀਏ। ਜਦੋਂ ਇਹ ਘਰ ਨੂੰ ਜਾਂਦੇ ਉਦੋਂ ਬਹੁਤ ਖੁਸ਼ ਹੁੰਦੇ ਆ। ਜਦੋਂ ਇਹ ਕਿਤੇ ਘੁੰਮਣ ਜਾਂਦੇ ਉਦੋਂ ਇਹਨਾਂ ਦੇ ਮੂੰਹ ਤੇ 12 ਵੱਜੇ ਹੁੰਦੇ ਆ, ਦੇਖਣ ਵਾਲੇ ਹੁੰਦੇ ਉਦੋਂ। ਆ ਜੀ ਅਸੀਂ ਪੂਰਾ ਗੇੜਾ ਕੱਢ ਕੇ ਆ ਗਏ ਆ। ਆ ਲਾਸਟ ਵਿਊ ਪੁਆਇੰਟ ਆ। ਹੈਂ? ਹਾਂ, ਇੱਥੇ ਵਲੌਗਰ ਵੀ ਬਹੁਤ ਆਉਂਦੇ ਆ, ਕਈ ਉੱਦਾਂ ਵੀ ਸ਼ੌਕੀਨ ਬੜੇ ਆਉਂਦੇ ਆ। ਕਿੰਨੀ ਕੁ ਡੂੰਘੀ ਲੇਕ ਆ? ਕੁਛ ਨਹੀਂ ਡੂੰਘੀ ਲੇਕ, ਥੱਲੇ ਤੱਕ ਐਨ ਕਲੀਅਰ ਦੀਂਹਦਾ ਕੀ ਕੀ ਥੱਲੇ ਆ। ਆ ਦੇਖ ਲਓ, ਜਗ੍ਹਾ ਦਊਗੇ ਕੋਈ ਤਾਂ ਹੀ ਆ।
ਹੁਣ ਅਸੀਂ ਪਾ ਲਿਆ ਮੋੜੇ, ਹਰਿੰਦਰ ਪੇ ਕਰਕੇ ਆਏ ਆ ਪਾਰਕਿੰਗ ਦੀ ਤੇ ਹੁਣ ਘਰ ਨੂੰ ਜਾਂਦੇ ਆ। ਟਾਈਮ ਹੋ ਗਏ ਆ, 3 ਵੱਜ ਗਏ ਆ। 3 ਹੈ। ਪਾਰਕਿੰਗ ਸਸਤੀ ਹੈ, 1 ਘੰਟੇ ਦੇ 2 ਯੂਰੋ ਆ।
ਇੱਥੋਂ ਗੱਡੀ ਦਾ ਕੱਢ ਲਈਏ ਤੇ ਫੇਰ ਖਾਂਦੇ ਹਾਂ। ਕੀ ਇਹ ਬਾਲੂਸ਼ਾਹੀ ਹੈ, ਹੋਰ ਕੀ ਹੈ ਪੀਜ਼ਾ?
ਇਟਲੀ ਦੇ ਵਿੱਚ ਜ਼ਿਆਦਾ ਜਿਹੜੇ ਫੇਮਸ ਜਗ੍ਹਾ ਬਸ ਇਹੀ ਕੀਤੀਆਂ, ਮਿਲਾਨ ਕੀਤਾ ਆ ਫੇਮਸ, ਵੈਨਿਸ ਕੀਤਾ ਆ ਜਾਂ ਰੋਮ ਦੇ, ਇਹੀ ਦੇਖ ਕੇ ਲੋਕ ਚੱਲ ਜਾਂਦੇ ਆ। ਪਰ ਇਟਲੀ ਦੇ ਵਿੱਚ ਇੰਨੇ ਸੋਹਣੀਆਂ ਸੋਹਣੀਆਂ ਜਗ੍ਹਾ ਆ ਨਾ, ਜਿਹੜੀਆਂ ਸਾਨੂੰ ਖੁਦ ਨੂੰ ਨਹੀਂ ਪਹਿਲਾਂ ਪਤਾ ਸੀਗੀਆਂ, ਹੌਲੀ ਹੌਲੀ ਪਤਾ ਲੱਗਣ ਡਈਆਂ। ਇਟਲੀ ਸਾਰੀ ਸੋਹਣੀ ਆ, ਇਟਲੀ ਸਾਰੀ ਸੋਹਣੀ ਆ, ਬਹੁਤ ਹੀ ਜ਼ਿਆਦਾ ਸੋਹਣੀ ਆ। ਇਟਲੀ 'ਚ ਰਹਿੰਦੇ ਸਾਨੂੰ ਇਟਲੀ ਬਹੁਤ ਸੋਹਣੀ ਲੱਗਣ ਡਈ। ਜਿੱਦਾਂ ਜਿੱਦਾਂ ਅਸੀਂ ਐਕਸਪਲੋਰ ਕਰਨ ਡਏ ਇਟਲੀ ਨੂੰ, ਹਰ ਇੱਕ ਜਗ੍ਹਾ ਮਤਲਬ ਕਿ ਫੇਵਰੇਟ ਹੀ ਬਣੀ ਜਾਂਦੀ ਆ, ਹਨਾ ਸੁੱਖ? ਉਹ ਸੁੱਖ, ਇੱਕ ਰਹਿ ਗਈ ਜਗ੍ਹਾ, ਉਹ ਦੇ ਬ੍ਰਿਜ।
ਪੈਸੇ ਤਾਰਤੇ ਆ, ਹੁਣ ਕੀ ਰਹਿ ਗਈ? ਦੁਬਾਰਾ ਤਾਰਨੇ ਦੋ।
ਬ੍ਰਿਜ ਹੋ।
ਪੈਸੇ ਤਾਰੇ ਨਹੀਂ ਪਾਰਕਿੰਗ ਤੇ ਮੁੜ ਕੇ ਉਹਨਾਂ ਨੇ ਪੈਸੇ ਡਬਲ।
ਉਹਦੇ ਵੀ ਪੇ ਕਰਨੇ ਪੈਂਦੇ ਆ, ਉਹਦੇ ਬ੍ਰਿਜ ਵੀ ਆ।
ਉਹੀ ਆ ਜਿਹੜਾ ਉਦੋਂ ਆਪਾਂ ਦੇਖਿਆ।
ਇਹ ਛੋਟਾ ਆ, ਛੋਟਾ ਜਿਹਾ। ਸੁੱਖ, ਝਰਨਾ ਵੀ ਹੋਣਾ ਇੱਥੇ।
ਰਾਜੇ ਕੇ ਦੇਖ ਕੇ ਆਏ, ਉਹੀ ਬ੍ਰਿਜ ਹੈ ਉਦੋਂ ਦਾ ਹੀ।
ਝਰਨਾ ਵੀ ਹੋਊਗਾ ਪੱਕਾ ਇੱਥੇ। ਓਏ ਪੇ ਕਰਨਾ ਪੈਂਦਾ ਜਿਹਨੇ ਉੱਧਰ ਜਾਣਾ, ਛੋਟਾ ਹੀ ਆ ਇਹ। ਤੇ ਗਾਹਾਂ ਦੇਖਦੇ ਸੁੱਖ, ਕਿਤੇ ਗਾਹਾਂ ਰੋਕ ਕੇ।
ਨਿਆਣਿਆਂ ਨੂੰ ਕੱਢ ਕੇ ਦੇ ਦੇ।